ਇੱਕ ਗਾਣਾ ਲਿਖਿਆ ਨਵਾਂ ਮੈਂ, ਉਹ ਨਵਾਂ ਗਾਣਾ ਸੁਣਾਉਣਾ। ਮਾਮਾ ਮੇਰੀ ਗੱਲ ਤਾਂ ਸੁਣ, ਹਜੇ ਆਉਣ ਵਾਲਾ ਗਾਣਾ ਸੁਣਾਉਣਾ ਮੈਂ ਤੈਨੂੰ। ਛੱਲੇ ਤੇ ਗਾਣਾ ਲਿ ਉਹ ਗੱਲ ਪਹਿਲਾਂ ਗਾਣਾ ਸੁਣ। ਕਹਿੰਦਾ ਨਵੀਆਂ ਨੀ ਗੱਲਾਂ ਇਹ ਸ਼ੁਰੂ ਤੋਂ ਹੀ ਹੁੰਦੀਆਂ, ਛੱਲਿਆਂ ਦੀ ਜਗ੍ਹਾ ਲੈ ਜਾਂਦੀਆਂ ਨੇ ਮੁੰਦੀਆਂ। ਨੀ ਤੂੰ ਮੰਨੇ ਜਾਂ ਨਾ ਮੰਨੇ, ਸਾਡੇ ਦੋਹਾਂ ਵਿੱਚ ਤੀਜਾ ਕੋਈ ਆਇਆ ਲੱਗਦਾ। ਤੂੰ ਤਾਂ ਉਂਗਲ ਚੋਂ ਛੱਲਾ ਮੇਰਾ ਲਾਹੁੰਦੀ ਨਹੀਂ ਸੀ, ਕਿਸੇ ਨੇ ਲਵਾਇਆ ਲੱਗਦਾ। ਕਹਿੰਦਾ ਤੂੰ ਤਾਂ ਉਂਗਲ ਚੋਂ ਛੱਲਾ ਮੇਰਾ ਲਾਹੁੰਦੀ ਨਹੀਂ ਸੀ, ਕਿਸੇ ਨੇ ਲਵਾਇਆ ਲੱਗਦਾ। ਅੱਗੇ ਕਿਵੇਂ ਸੀ ਲਿਰਿਕਸ ਦੇ? ਹਾਂ, ਆ ਗਿਆ ਯਾਦ। ਕਹਿੰਦਾ ਤੇਰੇ ਲਾਏ ਲਾਰਿਆਂ ਦੀ ਗਿਣਤੀ ਰਕਾਨੇ ਬੇਹਿਸਾਬੀ ਬਣ ਗਈ, ਮੈਂ ਸੁਣਿਆ ਤੂੰ ਅੱਜ ਕੱਲ ਹੋਰ ਦੇ ਯਾਰਾਂ ਦੀ ਕੁੜੇ ਭਾਬੀ ਬਣ ਗਈ। ਕਹਿੰਦਾ ਅੱਖਾਂ ਨੇ ਵੀ ਅੱਖ ਕੁੜੇ ਨੀਂਦ ਕੋਲੋਂ ਫੇਰ ਲਈ, ਦਿਲ ਨੂੰ ਵੀ ਤੈਨੂੰ ਯਾਦ ਕਰਨੇ ਤੋਂ ਵਿਹਲ ਨਹੀਂ। ਜਿੱਤੀ ਬੈਠਾ ਏ ਮਰਾੜਾਂ ਵਾਲਾ, ਦੁਨੀਆ ਨੀ ਪਿਆਰ ਨੇ ਹਰਾਇਆ ਲੱਗਦਾ। ਤੂੰ ਤਾਂ ਉਂਗਲ ਚੋਂ ਛੱਲਾ ਮੇਰਾ ਲਾਹੁੰਦੀ ਨਹੀਂ ਸੀ, ਕਿਸੇ ਨੇ ਲਵਾਇਆ ਲੱਗਦਾ। ਲਵ you. ਆਜੋ ਜੀ।